ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇਕਰ ਵੀਡੀਓ ਵਧੀਆ ਲੱਗੇਗੀ ਤੇ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹੱਥ ਜੋੜ ਕੇ ਬੇਨਤੀ ਆ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਇੱਕ ਗੱਲ ਵੀ ਜੇਕਰ ਵਿੱਚੋਂ ਰਹਿ ਜਾਵੇ ਤੇ ਵੀਡੀਓ ਦੀ ਪੂਰੀ ਸਮਝ ਨਹੀਂ ਪੈਂਦੀ ਕਿ ਉਸ ਦਾ ਮਤਲਬ ਕੁਝ ਹੋਰ ਕੱਢ ਲੈਂਦੇ ਆ। ਇਸ ਲਈ ਵੀਡੀਓ ਨੂੰ ਅੰਤ ਤੱਕ ਸੁਣਿਆ ਕਰੋ। ਜਿਸ ਤਰ੍ਹਾਂ ਕਿ ਆਪਾਂ ਆਪਣੇ ਵਾਹਿਗੁਰੂ ਜੀ ਕੋਲੋਂ ਰੋਜ਼ਾਨਾਂ ਹੀ ਅਣਗਿਣਤ ਅਰਦਾਸਾਂ ਕਰਦੇ ਹਾਂ, ਅਣਗਿਣਤ ਮੰਗਾਂ ਰੱਖਦੇ ਹਾਂ ਵਾਹਿਗੁਰੂ ਜੀ ਅੱਗੇ, ਕੁਝ ਪੂਰੀਆਂ ਹੋ ਜਾਂਦੀਆਂ ਨੇ ਤੇ ਕੁਝ ਨਹੀਂ। ਤੇ ਆਪਾਂ ਇੰਨੇ ਬੇਸ਼ੁਕਰੇ ਹਾਂ ਕਿ ਆਪਾਂ ਇੱਕ ਦਾਤ ਨਾ ਮਿਲਣ ਕਰਕੇ ਆਪਣੇ ਰੱਬ ਨੂੰ ਕਿੰਨੇ ਤਾਨੇ, ਕਿੰਨੇ ਉਲਾਂਭੇ ਦੇਣੇ ਸ਼ੁਰੂ ਕਰ ਦਿੰਦੇ ਹਾਂ ਕਿ ਤੂੰ ਤਾਂ ਮੇਰੇ ਨਾਲ ਇੰਝ ਹੀ ਕਰਦਾ ਹੈ, ਤੂੰ ਮੇਰੀ ਸੁਣਦਾ ਹੀ ਨਹੀਂ। ਆਪਾਂ ਭੁੱਲ ਜਾਂਦੇ ਹਾਂ ਜੋ ਕੁਝ ਵੀ ਮੇਰੇ ਕੋਲ ਹੈ ਉਹ ਸਭ ਮੇਰੇ ਵਾਹਿਗੁਰੂ ਜੀ ਦਾ ਹੀ ਦਿੱਤਾ ਹੋਇਆ ਹੈ। ਅਸੀਂ ਬੇਸ਼ੁਕਰੇ ਕਦੇ ਵੀ ਆਪਣੇ ਵਾਹਿਗੁਰੂ ਜੀ ਦਾ shukrana ਨਹੀਂ ਕਰਦੇ, ਪਰ ਇੱਕ ਦਾਤ ਨਾ ਮਿਲਣ ਕਰਕੇ ਉਲਾਂਭੇ, ਗਿਲੇ ਸ਼ਿਕਵੇ ਜ਼ਰੂਰ ਕਰਦੇ ਹਾਂ। ਕਈਆਂ ਦੀ ਤੇ ਮੰਗ ਪੂਰੀ ਨਾ ਹੋਣ ਤੇ ਉਹ ਕਹਿਣਗੇ ਕਿ ਰੱਬ ਹੈ ਹੀ ਨਹੀਂ, ਵਾਹਿਗੁਰੂ ਹੈ ਹੀ ਨਹੀਂ। ਕਈ ਕਹਿਣਗੇ ਮੈਂ ਨਹੀਂ ਅੱਜ ਤੋਂ ਪਾਠ ਕਰਨਾ, ਇਹ ਕਹਿਣਗੇ ਮੈਂ ਨਹੀਂ ਅੱਜ ਤੋਂ ਗੁਰਦੁਆਰਾ ਸਾਹਿਬ ਜਾਣਾ। ਇੰਝ ਸੋਚਦੇ ਨੇ ਕਿ ਜਿਵੇਂ ਮੇਰੇ ਪਾਠ ਨਾ ਕਰਨ ਨਾਲ ਪਤਾ ਨਹੀਂ ਰੱਬ ਦਾ ਕਿੰਨਾ ਕੁ ਵੱਡਾ ਕੰਮ ਰੁਕ ਜਾਵੇਗਾ, ਜੋ ਕਿ ਮੇਰੇ ਪਾਠ ਕਰਨ ਜਾਂ ਮੇਰੇ ਗੁਰਦੁਆਰਾ ਸਾਹਿਬ ਜਾਣ ਨਾਲ ਹੀ ਪੂਰਾ ਹੋਣਾ ਸੀ। ਅਸੀਂ ਬੇਸ਼ੁਕਰੇ ਭੁੱਲ ਜਾਂਦੇ ਹਾਂ ਕਿ ਅਸੀਂ ਪਾਠ ਜਾਂ ਗੁਰਦੁਆਰਾ ਸਾਹਿਬ ਆਪਣੀਆਂ ਲੋੜਾਂ ਨੂੰ ਜਾਂਦੇ ਹਾਂ, ਫਿਰ ਵੀ ਮੇਰੇ ਵਾਹਿਗੁਰੂ ਜੀ ਸਾਡੇ ਨਾਲ ਕਦੇ ਵੀ ਨਾਰਾਜ਼ ਨਹੀਂ ਹੁੰਦੇ। ਉਹ ਤਾਂ ਹਮੇਸ਼ਾ ਹੀ ਸਾਡੀਆਂ ਝੋਲੀਆਂ ਖੁਸ਼ੀਆਂ ਨਾਲ ਭਰਦੇ ਰਹਿੰਦੇ ਆ, ਪਰ ਸਾਨੂੰ ਹੀ ਰੱਜ ਨਹੀਂ ਆਉਂਦਾ। ਇੱਕ ਚੀਜ਼ ਵੀ ਨਾ ਮਿਲੇ ਜਾਂ ਦੇਰੀ ਹੋ ਜਾਵੇ ਮਿਲਣ ਵਿੱਚ ਤਾਂ ਅਸੀਂ ਘਬਰਾ ਜਾਂਦੇ ਹਾਂ, ਪਰੇਸ਼ਾਨ ਹੋ ਜਾਂਦੇ ਹਾਂ, ਰੱਬ ਨੂੰ ਉਲਾਂਭੇ ਦੇਣ ਲੱਗ ਜਾਂਦੇ ਹਾਂ। ਇਹ ਸਾਡੀ ਆਦਤ ਬਣ ਗਈ ਹੈ। ਅਸੀਂ ਵਾਹਿਗੁਰੂ ਜੀ ਨਾਲ ਗਿਲੇ ਸ਼ਿਕਵੇ ਨਹੀਂ ਕਰਨੇ ਕਿ ਮੇਰੇ ਕੋਲ ਵਾਹਿਗੁਰੂ ਜੀ ਆਹ ਚੀਜ਼ ਨਹੀਂ, ਜੇ ਇੱਕ ਦਿੱਤੀ ਫਿਰ ਕਹਿੰਦਾ ਉਹ ਨਹੀਂ ਹੈਗੀ, ਜੇ ਮਿਲ ਗਈ ਫਿਰ ਕਹਿੰਦਾ ਉਹ ਨਹੀਂ ਹੈਗੀ। ਹਮੇਸ਼ਾ ਆਪਣੇ ਨਾਲੋਂ ਉੱਚਿਆਂ ਨੂੰ ਦੇਖ ਦੇਖ ਕੇ ਸੜਦੇ ਰਹਿੰਦੇ ਹਾਂ, ਝੁਰਦੇ ਰਹਿੰਦੇ ਹਾਂ, ਆਪਣੀਆਂ ਖੁਸ਼ੀਆਂ ਨੂੰ ਆਪਣੇ ਹੱਥੀਂ ਗਵਾ ਲੈਂਦੇ ਹਾਂ।
ਜੇ ਆਪਣੇ ਨਾਲੋਂ ਮਾੜੇ ਵੱਲ ਵੇਖਾਂਗੇ ਤਾਂ ਫਿਰ ਪਤਾ ਲੱਗੇਗਾ ਕਿ ਰੱਬ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਆਪਾਂ ਕਿੰਨੇ ਸੌਖੇ ਹਾਂ ਦੁਨੀਆ ਨਾਲੋਂ। ਪਰ ਨਹੀਂ, ਅਸੀਂ ਤਾਂ ਉਸੇ ਚੀਜ਼ ਦਾ ਦੁੱਖ ਮਨਾਉਣਾ ਹੈ ਜੋ ਸਾਡੇ ਕੋਲ ਨਹੀਂ। ਸੋਚ ਸੋਚ ਕੇ ਦੁਖੀ ਹੁੰਦੇ ਰਵਾਂਗੇ, ਜੋ ਸਾਡੇ ਕੋਲ ਹੈ ਅਸੀਂ ਇਹ ਵੀ ਗਵਾ ਲੈਂਦੇ ਹਾਂ। ਇੱਕ ਖੁਸ਼ੀ ਨੂੰ ਪਾਉਣ ਲਈ ਪਤਾ ਨਹੀਂ ਕਿੰਨੀਆਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਗਵਾ ਬੈਠਦੇ ਹਾਂ। ਅਸੀਂ ਸਭ ਦੇ ਖੁਸ਼ ਜਾਂ ਨਾ ਖੁਸ਼ ਹੋਣ ਦਾ ਪੂਰਾ ਧਿਆਨ ਰੱਖਦੇ ਹਾਂ, ਸਿਰਫ ਆਪਣੇ ਵਾਹਿਗੁਰੂ ਜੀ ਨੂੰ ਛੱਡ ਕੇ। ਸਾਡਾ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਕੋਈ ਚੀਜ਼ ਸਾਨੂੰ ਦੇ ਦੇਵੇ, ਅਸੀਂ ਵਾਰ-ਵਾਰ ਉਹਦਾ ਧੰਨਵਾਦ ਕਰਦੇ ਹਾਂ। ਘਰ ਜਾ ਕੇ ਦਿਖਾਉਂਦੇ ਵੀ ਹਾਂ ਕਿ ਸਾਡੇ ਭੈਣ ਭਰਾ ਨੇ ਸਾਨੂੰ ਆਹ ਚੀਜ਼ ਦਿੱਤੀ ਹੈ। ਪਰ ਮੇਰੇ ਵਾਹਿਗੁਰੂ ਜੀ ਨੇ ਅਨੇਕਾਂ ਦਾਤਾਂ ਸਾਡੀ ਝੋਲੀ ਵਿੱਚ ਪਾਉਂਦੇ ਆ, ਪਰ ਕਦੇ ਵੀ ਆਪਾਂ ਉਹਨਾਂ ਦਾ shukrana ਨਹੀਂ ਕਰਦੇ। ਸਾਡੇ ਸੰਤ ਮਹਾਂਪੁਰਖ ਜੀ ਵੀ ਸਾਨੂੰ ਵਾਰ-ਵਾਰ ਇਹੀ ਗੱਲ ਸਮਝਾਉਂਦੇ ਆ ਕਿ ਹਰੇਕ ਸਿੱਖ ਜਾਂ ਹਰੇਕ ਇਨਸਾਨ ਦੀ ਦਿਨ ਦੀ ਸ਼ੁਰੂਆਤ ਸ਼ੁਕਰਾਨੇ ਤੋਂ ਹੋਣੀ ਚਾਹੀਦੀ ਹੈ। ਜਦੋਂ ਵੀ ਸਵੇਰੇ ਉੱਠੋ, ਸਭ ਤੋਂ ਪਹਿਲਾਂ ਆਪਣੇ ਵਾਹਿਗੁਰੂ ਜੀ ਦਾ shukrana ਕਰੋ। shukrana ਕਰਨ ਲਈ ਆਪਣੇ ਕੋਲ ਬਹੁਤ ਚੀਜ਼ਾਂ ਨੇ। ਸਭ ਤੋਂ ਪਹਿਲਾਂ ਆਪਣੇ ਸੋਹਣੇ ਸਰੀਰ ਦੇ ਲਈ ਧੰਨਵਾਦ ਕਰੋ, ਆਪਣੀ ਤੰਦਰੁਸਤੀ ਦਾ shukrana ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਇੰਨਾ ਤੰਦਰੁਸਤ ਸਰੀਰ ਬਖਸ਼ਿਆ, ਕਿਉਂਕਿ ਤੰਦਰੁਸਤ ਸਰੀਰ ਦੀ ਕੀਮਤ ਕਿਸੇ ਬਿਮਾਰ ਨੂੰ, ਕਿਸੇ ਰੋਗੀ ਨੂੰ ਪੁੱਛ ਕੇ ਵੇਖੋ, ਕਿਉਂਕਿ ਇਨਸਾਨ ਕਿਉਂਕਿ ਇਨਸਾਨ ਦੇ ਕੋਲ ਚਾਹੇ ਲੱਖਾਂ ਰੁਪਏ ਹੋਣ, ਪਰ ਆਪਾਂ ਤੰਦਰੁਸਤੀ ਨਹੀਂ ਖਰੀਦ ਸਕਦੇ। ਆਪਾਂ ਦਵਾਈਆਂ ਲੈ ਸਕਦੇ ਹਾਂ, ਪਰ ਤੰਦਰੁਸਤੀ ਨਹੀਂ ਲੈ ਸਕਦੇ। ਜੇ ਕਿਤੇ ਇੰਝ ਹੁੰਦਾ ਤਾਂ ਹਰੇਕ ਜੇ ਕਿਤੇ ਇੰਝ ਹੁੰਦਾ ਤਾਂ ਹਰੇਕ ਆਦਮੀ ਤੰਦਰੁਸਤ ਹੋਣਾ ਸੀ, ਉਸ ਨੂੰ ਕੋਈ ਬਿਮਾਰੀ ਹੀ ਨਾ ਲੱਗਦੀ। ਇਸ ਲਈ ਆਪਣੀ ਤੰਦਰੁਸਤੀ ਦੀ ਕੀਮਤ ਨੂੰ ਸਮਝੋ। ਆਪਣੇ ਤੰਦਰੁਸਤ ਸਰੀਰ ਲਈ shukrana ਜ਼ਰੂਰ ਕਰਿਆ ਕਰੋ, ਕਿਉਂਕਿ ਜੇ ਕੋਈ ਤੰਦਰੁਸਤ ਆ ਤਾਂ ਹੀ ਬਾਕੀ ਸੁੱਖਾਂ ਦਾ ਵੀ ਆਨੰਦ ਮਾਣ ਸਕੇਗਾ। ਜੇ ਤੁਹਾਡੇ ਕੋਲ ਤੰਦਰੁਸਤ ਸਰੀਰ ਹੈ ਤੇ ਤੁਹਾਡੇ ਨਾਲੋਂ ਭਾਗਾਂ ਵਾਲਾ ਕੋਈ ਵੀ ਨਹੀਂ। ਜੇ ਕਿਸੇ ਦੇ ਸਰੀਰ ਨੂੰ ਕੋਈ ਰੋਗ ਲੱਗਿਆ ਹੈ, ਉਹ ਵੀ shukrana ਕਰੋ, ਪਾਤਸ਼ਾਹ ਜੀ ਤੁਸੀਂ ਲੋਕਾਂ ਨੂੰ ਅਜਿਹੇ ਰੋਗ ਲੱਗੇ ਆ ਜਿਨ੍ਹਾਂ ਦਾ ਅੱਜ ਤੱਕ ਕੋਈ ਇਲਾਜ ਨਹੀਂ ਬਣਿਆ, ਪਰ ਤੁਹਾਡਾ ਰੋਗ ਕਿਸੇ ਦਵਾਈ ਨਾਲ ਠੀਕ ਹੋ ਸਕਦਾ ਹੈ। ਤੇ ਜੇ ਕਿਸੇ ਇਨਸਾਨ ਨੂੰ ਕੋਈ ਰੋਗ ਲੱਗਾ ਹੈ ਪਰ ਫਿਰ ਵੀ ਆਪਣੇ ਪੈਰਾਂ 'ਤੇ ਤੁਰਿਆ ਫਿਰਦਾ ਹੈ, ਆਪਣੇ ਹੱਥੀਂ ਕੁਝ ਖਾ ਪੀ ਸਕਦਾ ਹੈ, ਤਾਂ ਉਸਨੂੰ ਆਪਣੇ ਆਪ ਨੂੰ ਬਿਮਾਰ ਸਮਝਣਾ ਹੀ ਨਹੀਂ ਚਾਹੀਦਾ। ਇਸ ਦੇ ਲਈ ਵਾਹਿਗੁਰੂ ਜੀ ਦਾ shukrana ਕਰੋ।
ਕਿ ਵਾਹਿਗੁਰੂ ਜੀ, ਸਾਡੇ ਕੋਲ ਵਾਹਿਗੁਰੂ ਜੀ ਦਾ shukrana ਕਰਨ ਦੇ ਲਈ ਬਹੁਤ ਵਜ੍ਹਾ, ਬਹੁਤ ਕਾਰਨ ਹਨ, ਪਰ ਅਸੀਂ ਉਹਨਾਂ ਕਾਰਨਾਂ ਨੂੰ, ਉਹਨਾਂ ਬੰਦਿਆਂ ਨੂੰ ਦੇਖਣਾ ਹੀ ਨਹੀਂ ਚਾਹੁੰਦੇ। ਅਸੀਂ ਤਾਂ ਸਿਰਫ ਉਸ ਚੀਜ਼ ਨੂੰ ਦੇਖਾਂਗੇ ਜੋ ਚੀਜ਼ ਸਾਡੇ ਕੋਲ ਨਹੀਂ ਹੈ, ਬਸ ਉਸੇ ਲਈ ਹੀ ਰੋਂਦੇ ਰਹਿਣਾ ਹੈ। ਜਿਸ ਦਿਨ ਤੋਂ ਵੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਸ਼ੁਕਰਾਨੇ ਨੂੰ ਥਾਂ ਦੇ ਦਿੱਤੀ ਤੇ ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਦਾ ਅੰਤ ਹੋਣਾ ਸ਼ੁਰੂ ਹੋ ਜਾਣਾ ਹੈ। ਪਰ ਆਪਾਂ ਇਹਨਾਂ ਗੱਲਾਂ ਵੱਲ ਧਿਆਨ ਹੀ ਨਹੀਂ ਦਿੰਦੇ। ਉਹ ਸਿਆਣਿਆਂ ਦੀ ਇੱਕ ਕਹਾਵਤ ਹੈ ਨਾ ਕਿ ਖਿਡਾਏ ਦਾ ਨਾਮ ਨਹੀਂ ਹੁੰਦਾ, ਪਰ ਰਵਾਏ ਦਾ ਹੋ ਜਾਂਦਾ ਹੈ। ਆਪਣੀ ਤਾਂ ਉਹ ਗੱਲ ਆ ਕਿ ਜੇ ਸਾਡੀ ਇੱਕ ਮਨ ਦੀ ਇੱਛਾ ਪੂਰੀ ਨਹੀਂ ਹੋਈ ਤੇ ਅਸੀਂ ਆਪਣੇ ਵਾਹਿਗੁਰੂ ਜੀ ਨੂੰ ਗਿਲੇ ਸ਼ਿਕਵੇ ਕਰਨੇ ਸ਼ੁਰੂ ਕਰ ਦਿੰਦੇ ਹਾਂ, ਪਰ ਦਿੱਤੀਆਂ ਦਾਤਾਂ ਦਾ shukrana ਕਰਨਾ ਭੁੱਲ ਜਾਂਦੇ ਹਾਂ। ਆਪਾਂ ਸ਼ੁਕਰਾਨੇ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰ ਲਿਆ ਤਾਂ ਸਾਡੀ ਜ਼ਿੰਦਗੀ ਵਿੱਚ ਸਬਰ ਆ ਜਾਵੇਗਾ, ਕਿਉਂਕਿ ਇਨਸਾਨ ਓਨੀ ਦੇਰ ਰੱਜ ਨਹੀਂ ਸਕਦਾ ਜਿੰਨੀ ਦੇਰ ਤੱਕ ਸਬਰ ਨਹੀਂ ਹੁੰਦਾ। ਸਬਰ ਸੰਤੋਖ ਤੋਂ ਬਿਨਾਂ ਇਨਸਾਨ ਦੀਆਂ ਮੰਗਾਂ ਕਦੇ ਵੀ ਪੂਰੀਆਂ ਨਹੀਂ ਹੋ ਸਕਦੀਆਂ। ਜੇ ਇੱਕ ਮੰਗ ਪੂਰੀ ਹੋਵੇਗੀ ਤੇ ਦੂਜੀ ਤਿਆਰ ਹੋ ਜਾਵੇਗੀ। ਜਿਸ ਤਰ੍ਹਾਂ ਤੁਸੀਂ ਕਦੇ ਤੁਸੀਂ ਆਪਣੇ ਆਸ-ਪਾਸ ਇੱਕ ਦਿਹਾੜੀਦਾਰ ਨੂੰ ਦੇਖਿਓ ਕਿ ਉਹ ਦਿਨ ਵਿੱਚ ਮਸਾਂ ਦੋ ਤਿੰਨ ਸੌ ਰੁਪਏ ਕਮਾਵੇਗਾ, ਭਾਵ ਕਿ ਜਿੰਨਾ ਕੁ ਉਹਨਾਂ ਨੇ ਰਾਤ ਦਾ ਰੋਟੀ ਪਾਣੀ ਖਾਣਾ ਹੁੰਦਾ ਹੈ। ਕਈ ਵਾਰ ਮੈਂ ਦੇਖਦੀ ਹਾਂ ਕਿ ਕਈ ਮਜ਼ਦੂਰ ਆਉਂਦੇ ਹੋਏ ਰਾਸ਼ਨ ਪਾਣੀ ਹੱਥ ਵਿੱਚ ਫੜਿਆ ਹੁੰਦਾ ਹੈ, ਕਿਉਂਕਿ ਇਹਨਾਂ ਨੇ ਜੋ ਲੈ ਕੇ ਆਉਣਾ ਹੁੰਦਾ ਹੈ ਘਰ ਵਿੱਚ ਉਹ ਹੀ ਖਾਣਾ ਪਕਾਉਣਾ ਹੈ, ਪਰ ਫਿਰ ਵੀ ਉਹ ਬਹੁਤ ਖੁਸ਼ ਨੇ ਆਪਣੀ ਉਸੇ ਜ਼ਿੰਦਗੀ ਵਿੱਚ, ਕਿਉਂਕਿ ਉਹਨਾਂ ਨੂੰ ਸਕੂਨ ਹੈ। ਪਰ ਜਿਸ ਦਿਨ ਵੀ ਉਸ ਇਨਸਾਨ ਕੋਲ ਵੱਧ ਪੈਸਾ ਆ ਗਿਆ ਤਾਂ ਉਸ ਦੀ ਦੁੱਖਾਂ ਦੀ ਘੜੀ ਸ਼ੁਰੂ ਹੋ ਜਾਵੇਗੀ, ਕਿਉਂਕਿ ਜਦੋਂ ਸਾਡਾ ਸਾਡੀਆਂ ਜ਼ਰੂਰਤਾਂ ਤੋਂ ਵੱਧ ਸਾਨੂੰ ਕੋਈ ਚੀਜ਼ ਮਿਲ ਜਾਂਦੀ ਹੈ, ਫਿਰ ਅਸੀਂ ਉਸ ਚੀਜ਼ ਨੂੰ ਹੋਰ ਵਧਾਉਣ ਦੀ ਜਾਂ ਜੋੜਨ ਦੀ ਬਿਮਾਰੀ ਆਪਣੇ ਮਨ ਵਿੱਚ ਲਾ ਬੈਠਦੇ ਹਾਂ। ਇਨਸਾਨ ਕਹਿੰਦਾ ਕਿ ਚਲੋ ਮੈਂ ਪੰਜ ਸੌ ਜੋੜਦਾ, ਪੰਜ ਸੌ ਤੇ ਹਜ਼ਾਰ, ਹਜ਼ਾਰਾਂ ਤੋਂ ਲੱਖਾਂ ਤੱਕ ਪਹੁੰਚ ਜਾਂਦਾ, ਪਰ ਇਨਸਾਨ ਦੀ ਨੀਤ ਕਦੇ ਨਹੀਂ ਰੱਜਦੀ। ਜਦੋਂ ਇਨਸਾਨ ਕੋਈ ਚਾਰ ਪੈਸੇ ਆ ਜਾਣ ਜਦੋਂ ਇਨਸਾਨ ਕੋਲ ਚਾਰ ਪੈਸੇ ਆ ਜਾਣ ਤਾਂ ਫਿਰ ਰੱਬ ਨੂੰ ਵੀ ਭੁੱਲ ਜਾਂਦਾ ਹੈ। ਫਿਰ ਤੋਂ ਸਮਝਦਾ ਹੈ ਕਿ ਜੋ ਕੁਝ ਵੀ ਹੋ ਰਿਹਾ ਹੈ ਜਾਂ ਹੋ ਜਾਣਾ ਹੈ, ਉਹ ਸਭ ਮੈਂ ਹੀ ਕਰਨਾ ਹੈ, ਰੱਬ ਕੌਣ ਹੈ? ਰੱਬ ਨੂੰ ਤਾਂ ਭੁੱਲ ਹੀ ਜਾਂਦਾ ਹੈ। ਜਿੰਨੀ ਦੇਰ ਲੋੜ ਆ, ਓਨੀ ਦੇਰ ਹੀ ਆਪਾਂ ਵਾਹਿਗੁਰੂ ਜੀ ਨੂੰ ਯਾਦ ਕਰਦੇ ਹਾਂ, ਓਨੀ ਦੇਰ ਵਾਹਿਗੁਰੂ ਜੀ ਦਾ shukrana ਕਰਦੇ ਹਾਂ।
ਜਿਵੇਂ ਉਸ ਮਜ਼ਦੂਰ ਕੋਲ ਸਿਰਫ ਖਾਣ ਪੀਣ ਜੋਗੇ ਪੈਸੇ ਹੀ ਸੀ, ਉਹ ਖਾਣ ਪੀਣ ਜੋਗੇ ਪੈਸੇ ਹੀ ਕਮਾਉਂਦਾ ਸੀ। ਰਾਤ ਨੂੰ ਵੀ ਆ ਕੇ shukrana ਕਰਨਾ ਉਸਦਾ ਸੁਭਾਅ ਬਣ ਗਿਆ ਸੀ। ਉੱਠ ਕੇ ਵੀ shukrana ਕਰਨਾ, ਅਰਦਾਸ ਕਰਨੀ ਕਿ ਪਰਮਾਤਮਾ ਵਾਹਿਗੁਰੂ ਜੀ ਮੈਨੂੰ ਚੰਗੀ ਦਿਹਾੜੀ ਮਿਲ ਜਾਵੇ ਤਾਂ ਕਿ ਮੇਰੇ ਘਰ ਪਰਿਵਾਰ ਦਾ ਪਾਲਣ ਪੋਸ਼ਣ ਸਹੀ ਹੋ ਸਕੇ। ਪਰ ਜਿਸ ਦਿਨ ਤੋਂ ਵੀ ਵੱਧ ਪੈਸੇ ਮਿਲਣੇ ਸ਼ੁਰੂ ਹੋ ਗਏ ਨਾ, ਤਾਂ ਰੱਬ ਯਾਦ ਰਿਹਾ ਤੇ ਨਾ ਰੱਬ ਦਾ shukrana, ਨਾ ਹੀ ਅਰਦਾਸ। ਜਿਸ ਦਿਨ ਰੱਬ ਦਾ shukrana, ਸਾਡੀ ਅਰਦਾਸ ਛੁੱਟ ਗਏ ਜਾਵੇ ਤੇ ਸਮਝ ਲਓ ਕਿ ਹੁਣ ਸੁੱਖਾਂ ਦਾ ਵੇਲਾ ਖਤਮ ਹੋ ਗਿਆ। ਖੁਸ਼ੀਆਂ ਸਾਡੇ ਘਰ ਦਾ ਰਾਹ ਭੁੱਲ ਗਈਆਂ, ਹੁਣ ਦੁੱਖਾਂ ਦੀ ਘੜੀ ਸ਼ੁਰੂ ਹੋ ਗਈ। ਇਸ ਲਈ ਉਸ ਵਾਹਿਗੁਰੂ ਜੀ ਨੇ ਦਿੱਤੀਆਂ ਦਾਤਾਂ ਦਾ shukrana ਕਰਿਆ ਕਰੋ। ਜਦੋਂ ਜਦੋਂ ਇਨਸਾਨ ਕਿਸੇ ਵੀ ਚੀਜ਼ ਨੂੰ ਜੋੜਨ ਦੇ ਵੱਲ ਭੱਜਦਾ ਹੈ, ਉਹ ਸਭ ਤੋਂ ਪਹਿਲਾਂ ਬੇਸਬਰਾ ਹੁੰਦਾ ਹੈ, ਬੇਸਬਰੇ ਤੋਂ ਬਾਅਦ ਬੇਸ਼ੁਕਰਾ। ਇਸ ਲਈ ਆਪਾਂ ਬੇਸ਼ੁਕਰੇ ਨਹੀਂ ਬਣਨਾ, ਬੇਸਬਰੇ ਨਹੀਂ ਬਣਨਾ। ਇਸ ਲਈ ਹਰ ਵੇਲੇ ਹਰ ਘੜੀ ਉਸ ਵਾਹਿਗੁਰੂ ਜੀ ਵੱਲੋਂ ਮਿਲੀਆਂ ਹੋਈਆਂ ਦਾਤਾਂ ਦਾ shukrana ਕਰਿਆ ਕਰੋ, ਕਿਉਂਕਿ ਇਨਸਾਨ ਦੀਆਂ ਖੁਸ਼ੀਆਂ ਜਾਂ ਦੁੱਖ ਉਸ ਦੇ ਸਬਰ ਨਾਲ ਜੁੜੇ ਆ। ਜਿਸ ਨੂੰ ਸਬਰ ਆ ਗਿਆ, ਉਹ ਹਰੇਕ ਚੀਜ਼ ਦੇ ਵਿੱਚ ਖੁਸ਼ ਰਹਿੰਦਾ ਹੈ ਤੇ ਸਬਰ ਉੱਥੇ ਹੀ ਹੁੰਦਾ ਹੈ ਜਿੱਥੇ ਰੱਬ ਦੀ ਰਜ਼ਾ ਹੈ। ਇਸ ਲਈ ਹਮੇਸ਼ਾ ਰੱਬ ਦੀ ਰਜ਼ਾ ਵਿੱਚ ਰਹੋ। ਰੱਬ ਦੀ ਰਜ਼ਾ ਤੋਂ ਬਾਹਰ ਰਹਿ ਕੇ ਇਨਸਾਨ ਕਦੇ ਵੀ ਸੁਖੀ ਤੇ ਖੁਸ਼ ਨਹੀਂ ਰਹਿ ਸਕਦਾ। ਹਰ ਇੱਕ ਗੱਲਬਾਤ ਆਪਣੇ ਵਾਹਿਗੁਰੂ ਜੀ ਨੂੰ shukrana ਕਰਿਆ ਕਰੋ। ਜਦੋਂ ਤੁਹਾਨੂੰ ਲੱਗੇ ਕਿ ਮੇਰੇ ਕੋਲ ਆਹ ਚੀਜ਼ ਨਹੀਂ ਹੈ, ਮਨ ਦੁਖੀ ਹੋਵੇ, ਤਾਂ ਆਪਣੇ ਮਨ ਤਾਂ ਆਪਣੇ ਮਨ ਨੂੰ ਉਲਾਂਭੇ ਦੇਣ ਤੋਂ ਪਹਿਲਾਂ ਵਾਹਿਗੁਰੂ ਜੀ ਵੱਲੋਂ ਦਿੱਤੀਆਂ ਦਾਤਾਂ ਗਿਣਨੀਆਂ ਸ਼ੁਰੂ ਕਰਿਆ ਕਰੋ। ਜੋ ਵਾਹਿਗੁਰੂ ਜੀ ਨੇ ਤੁਹਾਨੂੰ ਦਿੱਤਾ ਹੈ ਉਹ ਦੱਸੋ, ਤਾਂ ਤੁਹਾਡਾ ਮਨ ਸ਼ਾਂਤ ਹੋ ਜਾਵੇਗਾ, ਸਬਰ ਤੇ ਸੰਤੋਖੀ ਵੀ ਬਣੇਗਾ। ਤੇ ਜਦੋਂ ਮਨ ਦੇ ਵਿੱਚ ਸੰਤੋਖ ਆ ਗਿਆ, ਸਬਰ ਆ ਗਿਆ, ਤੇ ਮਨ ਵਿੱਚ ਵਿਸ਼ਵਾਸ ਵੀ ਜਾਗੇਗਾ ਕਿ ਪਰਮਾਤਮਾ ਨੇ ਇੰਨਾ ਕੁਝ ਦਿੱਤਾ ਹੈ ਤਾਂ ਜੋ ਚੀਜ਼ ਮੈਨੂੰ ਚਾਹੀਦੀ ਹੈ ਉਹ ਵੀ ਜ਼ਰੂਰ ਮਿਲੇਗੀ, ਕਿਉਂਕਿ ਕਿਉਂਕਿ ਮੇਰੇ ਵਾਹਿਗੁਰੂ ਜੀ ਦੇ ਘਰ ਦਾਤਾਂ ਦੀ ਕੋਈ ਕਮੀ ਨਹੀਂ ਹੈ। ਬਸ ਉਸ ਦੀ ਮਿਹਰ ਦੀ ਨਜ਼ਰ ਦੀ ਲੋੜ ਆ। ਕਦੋਂ ਸਾਨੂੰ ਫਰਸ਼ ਤੋਂ ਚੁੱਕ ਕੇ ਅਰਸ਼ ਤੇ ਬਿਠਾ ਦੇਵੇ, ਆਪਾਂ ਨੂੰ ਪਤਾ ਹੀ ਨਹੀਂ ਲੱਗਣਾ। ਇਸ ਲਈ ਜੋ ਨਹੀਂ ਹੈ ਉਸ ਦੀ ਫਿਕਰ, ਉਸ ਦੀ ਚਿੰਤਾ, ਉਸ ਦੇ ਰੋਸੇ ਗਿਲੇ ਸ਼ਿਕਵੇ ਕਰਨੇ ਛੱਡੋ। ਜੋ ਹੈ ਉਸ ਦਾ shukrana ਕਰਿਆ ਕਰੋ, ਤਾਂ ਦੇਖਣਾ ਦਿਨ ਬਦਲਦਿਆਂ ਦੇਰ ਨਹੀਂ ਲੱਗਣੀ। ਤਾਂ ਆਓ ਰੋਜ਼ਾਨਾਂ ਸਵੇਰੇ ਜਦੋਂ ਵੀ ਉੱਠੀਏ, ਸਭ ਤੋਂ ਪਹਿਲਾ ਕੰਮ ਵਾਹਿਗੁਰੂ ਜੀ ਦਾ shukrana, ਵਾਹਿਗੁਰੂ ਜੀ ਦਾ shukrana, ਬੀਤੀ ਹੋਈ ਰਾਤ ਲਈ shukrana ਕਰੋ ਕਿ ਮੇਰੀ ਸੋਹਣੀ ਰਾਤ ਲੰਘਾਈ, ਸਵੇਰੇ ਮੈਂ ਉੱਠ ਸਕਿਆ, ਆਪਣੇ ਧੀਆਂ ਪੁੱਤਰਾਂ, ਆਪਣੇ ਪਰਿਵਾਰ ਲਈ ਕੁਝ ਕਰਨ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣੇ ਸੋਹਣੇ ਸਰੀਰ ਦਾ ਧੰਨਵਾਦ ਕਰੋ। ਆਓ ਰੋਜ਼ਾਨਾ ਅੰਮ੍ਰਿਤ ਵੇਲੇ ਉੱਠੀਏ, ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪੀਏ, ਨਿਤਨੇਮ ਕਰੀਏ, ਚਾਹੇ japji sahib ਜੀ ਦਾ ਇੱਕ ਪਾਠ ਕਰੀਏ, ਚਾਹੇ moolmantar ਜੀ ਦਾ ਜਾਪ, ਚਾਹੇ ਵਾਹਿਗੁਰੂ ਜੀ ਦਾ ਸਿਮਰਨ। ਹਰ ਪਲ ਹਰ ਸਾਹ ਨਾਲ ਹਰ ਇੱਕ ਸਾਹ ਦਾ shukrana ਕਰੀਏ। ਵਾਹਿਗੁਰੂ ਜੀ ਤੇਰਾ ਸ਼ੁਕਰ ਹੈ, ਸ਼ੁਕਰ ਹੈ। ਤੇ ਹਮੇਸ਼ਾ ਜਦੋਂ ਵੀ ਮੰਗੋ ਆਪਣੇ ਵਾਹਿਗੁਰੂ ਜੀ ਦੇ ਕੋਲੋਂ ਆਪਣੇ ਵਾਹਿਗੁਰੂ ਜੀ ਦਾ ਨਾਮ, ਆਪਣੇ ਵਾਹਿਗੁਰੂ ਜੀ ਦੇ ਚਰਨਾਂ ਦੀ ਧੂੜ ਮੰਗਿਆ ਕਰੋ। ਪਿਆਰੀ ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਹੋਈ ਤੇ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਤੇ ਜੇਕਰ ਤੁਹਾਡੇ ਮਨ ਨੂੰ ਕਿਸੇ ਵੀ ਗੱਲ ਦੇ ਨਾਲ ਠੇਸ ਪਹੁੰਚੀ ਹੋਵੇ ਤਾਂ ਮੈਨੂੰ ਮਾਫ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।